ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਮੈਂ ਕਛਹਿਰਾ ਕਟਿੰਗ ਕਰਨ ਲੱਗੀ ਸੀ, ਸੋਚਿਆ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹਾਂ, ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਜਿਹੜੇ ਮੇਰੇ ਆਉਣ ਵਾਲੇ ਸਾਰੀਆਂ ਵੀਡੀਓ ਤੁਹਾਨੂੰ ਸ਼ੋਅ ਹੋ ਸਕਣ। ਤੇ ਤੁਹਾਨੂੰ ਮੈਂ ਦੱਸਾਂਗੀ ਕਿ ਕਛਹਿਰੇ ਦਾ ਨਾਪ ਕਿੱਦਾਂ ਲੈਣਾ, ਠੀਕ ਹੈ ਜੀ। ਉਹਦੀ ਮੈਂ ਕਟਿੰਗ ਵੀ ਦੱਸਾਂਗੀ, ਸਟਿਚਿੰਗ ਵੀ ਦੱਸਾਂਗੀ। ਤੇ ਆਹ ਕਛਹਿਰਾ ਕਈਆਂ ਨੂੰ ਨਹੀਂ ਪਤਾ ਹੋਊਗਾ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਬੰਦੇ ਉਹ ਕਛਹਿਰਾ ਪਾਉਂਦੇ ਆ। ਕਿਸੇ ਨੂੰ ਕਿਸੇ ਨੂੰ ਪਤਾ ਨਹੀਂ ਹੋਣਾ ਕਈਆਂ ਨੂੰ ਕਿ ਕਛਹਿਰਾ ਕੀ ਚੀਜ਼ ਹੈ, ਠੀਕ ਹੈ ਜੀ। ਇਹ ਹੈਗੀ ਹੈ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਇਹਦੀ ਲੰਬਾਈ ਇੱਧਰੋਂ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਕਛਹਿਰੇ ਦੀ ਲੰਬਾਈ ਲੈਣੀ ਹੈ। ਇਹਦਾ ਜ਼ਿਆਦਾ ਨਾਪ ਨਹੀਂ ਹੁੰਦਾ ਹੈਗਾ। ਇਹਦੀ ਹੈਗੀ ਹੈ ਲੰਬਾਈ ਤੇਰਾਂ, ਸਵਾ ਤੇਰਾਂ, ਮਤਲਬ ਤੇਰਾਂ ਇੰਚ ਹੀ ਰੱਖਾਂਗੀ ਮੈਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਘੇਰਾ ਦੇਖਣਾ ਹੈ, ਯਾਨੀ ਕਿ ਚੌੜਾਈ। ਇਹਦੀ ਚੌੜਾਈ ਹੈਗੀ ਹੈ ਅਠੱਤੀ ਇੰਚ, ਲੰਬਾਈ ਤੇਰਾਂ ਤੇ ਚੌੜਾਈ ਹੈਗੀ ਇਹਦੀ ਅਠੱਤੀ ਇੰਚ। ਤੇ ਇਹਦਾ ਪੌਂਚਾ, ਉਸ ਤੋਂ ਬਾਅਦ ਅਸੀਂ ਪੌਂਚੇ ਦੀ ਮਤਲਬ ਨਾਪ ਲਵਾਂਗੇ ਪੌਂਚੇ ਦਾ। ਪੌਂਚਾ ਵੀ ਹੈਗਾ ਇਹਦਾ ਤੇਰਾਂ, ਜਿੰਨੀ ਲੰਬਾਈ ਓਨਾ ਹੀ ਪੌਂਚਾ ਇਹਦਾ। ਇਹ ਨਹੀਂ ਕਿ ਜਿੰਨੀ ਲੰਬਾਈ ਓਨਾ ਹੀ ਪੌਂਚਾ ਰੱਖਣਾ, ਅਸੀਂ ਤੇਰਾਂ ਵੀ ਰੱਖ ਸਕਦੇ, ਚੌਦਾਂ ਵੀ ਰੱਖ ਸਕਦੇ, ਆਪਣੀ ਮਰਜ਼ੀ ਹੈ ਜਿੰਨਾ ਤੁਹਾਡਾ ਸੈੱਟ ਬਹਿੰਦਾ। ਇਹਦਾ ਹੈਗਾ ਤੇਰਾਂ, ਲੰਬਾਈ ਤੇਰਾਂ ਤੇ ਪੌਂਚਾ ਵੀ ਇਹਦਾ ਤੇਰਾਂ ਤੇ ਅਠੱਤੀ ਇੰਚ ਇਹਦੀ ਚੌੜਾਈ ਹੈ, ਠੀਕ ਹੈ। ਇਹਦੀ ਮੈਂ ਕਟਿੰਗ ਦੀ ਵੀ ਤੁਹਾਨੂੰ ਸਟਿਚਿੰਗ ਪਾਵਾਂਗੀ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਛਹਿਰੇ ਦਾ ਟੋਟਲ ਵਾਰ ਹੈਗਾ ਦੋ ਇੰਚ ਮੈਂ ਮਤਲਬ ਕੱਢਿਆ, ਇਹਦਾ ਟੋਟਲ ਵਾਰ ਹੈਗਾ ਚੌਂਤੀ, ਠੀਕ ਹੈ ਜੀ। ਤੇ ਦੋ ਇੰਚ ਮੈਂ ਸਾਈਡ ਤੋਂ ਕੱਢ ਲਿਆ ਨਾੜਾ ਨਾੜੇ ਵਾਸਤੇ। ਤੇ ਇਹਦੀ ਲੰਬਾਈ ਹੈਗੀ ਹੈ ਤੇਰਾਂ ਇੰਚ ਤੇ ਮੈਂ ਪੰਜ ਇੰਚ ਵੱਧ ਲਵਾਂਗੀ, ਅਠਾਰਾਂ ਇੰਚ ਮੈਂ ਇਹਦੀ ਲੰਬਾਈ ਲਵਾਂਗੀ। ਤੇ ਇਹਨੂੰ ਕਰ ਦਾਂਗੇ ਫੋਲਡ। ਪੂਰੀ ਅਠਾਰਾਂ ਇੰਚ ਲੈ ਲਾਂਗੇ ਲੰਬਾਈ।
ਉਸ ਤੋਂ ਬਾਅਦ ਚੌੜਾਈ ਮੈਂ ਇਹਦੀ ਦੋ ਇੰਚ ਕੱਟ ਕਰਤਾ, ਚੌਂਤੀ ਇੰਚ ਟੋਟਲ ਹੈਗਾ ਸੀ, ਇਹ ਬੱਤੀ ਇੰਚ ਆ, ਯਾਨੀ ਕਿ ਇਹਦੀ ਚੌੜਾਈ ਹੈਗੀ ਅਠੱਤੀ ਇੰਚ ਤੇ ਮੈਂ ਪੰਜ ਇੰਚ ਲੈਸ ਕੀਤੀ ਆ। ਹਮੇਸ਼ਾ ਲੰਬਾਈ ਪੰਜ ਇੰਚ ਐਕਸਟਰਾ ਲੈਣੀ ਹੈ ਤੇ ਚੌੜਾਈ ਪੰਜ ਇੰਚ ਘੱਟ ਲੈਣੀ ਹੈ। ਚੌੜਾਈ ਤਾਂ ਕਰਕੇ ਘੱਟ ਲੈਣੀ ਹੈ ਕਿਉਂਕਿ ਜਦੋਂ ਅਸੀਂ ਮਤਲਬ ਗੁੱਥੀ ਬਣਾਉਂਦੇ ਆ, ਉਹਦੀ ਚੌੜਾਈ ਵੱਧ ਜਾਂਦੀ ਹੈ। ਹੁਣ ਇੱਥੋਂ ਕਰ ਦਾਂਗੇ ਅਸੀਂ ਕਟਿੰਗ। ਇੱਥੋਂ ਮਾਰਾਂਗੇ, ਇੱਥੋਂ ਪੂਰੀ ਸੀਨ ਲਗਾ ਦਾਂਗੇ ਅਸੀਂ ਤਿੰਨਾਂ ਸਾਈਡਾਂ ਤੇ। ਇੱਕ ਸਾਈਡ ਤੇ ਜੁੜਿਆ ਹੋਇਆ ਕੱਪੜਾ, ਇਹ ਤਿੰਨਾਂ ਸਾਈਡ ਦਾ ਸੀਨ ਲਗਾਣੀ ਆ। ਉਸ ਤੋਂ ਬਾਅਦ ਇਹਦੀ ਕਛਹਿਰੇ ਦੀ ਕਟਿੰਗ ਹੋਣੀ ਆ। ਮੈਂ ਤਿੰਨੇ ਸਾਈਡ ਤੇ ਸੀਨ ਲਗਾ ਲਈ ਆ। ਉਸ ਤੋਂ ਬਾਅਦ ਅਸੀਂ ਕੋਈ ਵੀ ਨੁੱਕਰ ਇੱਧਰੋਂ ਜਾਂ ਇੱਧਰੋਂ ਕੋਈ ਵੀ ਨਿੱਕਰ ਨੁੱਕਰ ਲੈ ਲਾਂਗੇ ਤੇ ਉਹ ਦੂਜੀ ਨੁੱਕਰ ਨਾਲ ਮਿਲਾਉਣਾ। ਜਿੱਦਾਂ ਆਹ ਵਾਲੀ ਨੁੱਕਰ ਤੋਂ ਹੀ ਰੱਖ ਕੇ ਇੰਚ ਟੇਪ ਆਹ ਵਾਲੀ ਨੁੱਕਰ ਨਾਲ ਮਿਲਾਉਣਾ ਜਾਂ ਆਹ ਵਾਲੀ ਨੁੱਕਰ ਤੋਂ ਰੱਖ ਕੇ ਆਹ ਵਾਲੀ ਨੁੱਕਰ ਨਾਲ ਮਿਲਾਉਣਾ, ਕੋਈ ਵੀ ਇੱਕ ਨੁੱਕਰ ਲੈ ਲਾਂਗੇ, ਠੀਕ ਹੈ। ਆਹ ਦੇਖੋ, ਇਹ ਨੁੱਕਰ ਨੂੰ ਇਹਦੇ ਨਾਲ ਮਿਲਾ ਦੇਣਾ, ਇੱਥੇ ਲਾ ਦੇਣਾ, ਨਿਸ਼ਾਨੀ ਲਾ ਦਾਂਗੇ ਅਸੀਂ ਸਿੱਧੀ। ਜੇ ਤੁਹਾਡੇ ਕੋਲ ਸਕੇਲ ਹੈਗਾ ਤੁਸੀਂ ਸਕੇਲ ਨਾਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਇਹ ਲੱਗ ਗਈ ਸੀਨ, ਸੌਰੀ ਨਿਸ਼ਾਨੀ ਲੱਗ ਗਈ। ਉਸ ਤੋਂ ਬਾਅਦ ਅਸੀਂ ਕਟਿੰਗ ਕਿੱਦਾਂ ਕਰਨੀ ਹੈ, ਆਹ ਦੇਖੋ, ਇੱਥੋਂ ਫੜਨਾ ਨੁੱਕਰ ਤੋਂ ਤੇ ਉੱਪਰ ਵਾਲਾ ਕੱਪੜਾ ਫੜਨਾ, ਥੱਲੇ ਵਾਲਾ ਨਹੀਂ ਫੜਨਾ, ਉੱਪਰ ਵਾਲਾ ਕੱਪੜਾ ਫੜਨਾ। ਇੱਥੋਂ ਨਿੱਕਾ ਜਿਹਾ ਟੱਕ ਕੱਟ ਲਗਾਵਾਂਗੇ ਕਿ ਜਿਹੜੀ ਕੈਂਚੀ ਵਿੱਚ ਪੈ ਜੇ। ਇੱਥੇ ਉੱਪਰ ਵਾਲਾ ਕੱਪੜਾ ਕੱਟਣਾ ਇੱਦਾਂ। ਇਹ ਹੋ ਗਈ ਕਟਿੰਗ, ਉੱਪਰ ਵਾਲੇ ਕੱਪੜੇ ਦੀ ਕਟਿੰਗ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇੱਥੋਂ ਫੜਾਂਗੇ, ਠੀਕ ਹੈ ਜੀ, ਸੈਂਟਰ 'ਚ ਫੜਾਂਗੇ, ਇਹਨੂੰ ਇੱਦਾਂ ਕਰ ਦਾਂਗੇ, ਥੱਲੇ ਨੁੱਕਰਾਂ ਫੜ ਲਾਂਗੇ, ਬਰਾਬਰ ਕਰ ਲਾਂਗੇ, ਠੀਕ ਹੈ ਜੀ। ਇਹਨੂੰ ਖੋਲ ਦਾਂਗੇ, ਇਹਦਾ ਬਰਾਬਰ ਕਰ ਲਾਂਗੇ ਤੇ ਇੱਕ ਸਾਈਡ ਤੇ ਸੀਨ ਆਉਂਦੀ ਹੈ, ਇੱਕ ਆਹ ਸੀਨ, ਇੱਕ ਆਹ ਸੀਨ, ਤੇ ਦੂਜੀ ਸਾਈਡ ਤੇ ਇੱਕੋ ਹੀ ਸੀਨ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਇੱਥੋਂ ਨੁੱਕਰਾਂ ਫੜ ਕੇ ਇਹਨੂੰ ਬਰਾਬਰ ਕਰ ਲਾਂਗੇ, ਝਾੜ ਲਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਬਰਾਬਰ ਕਰਕੇ ਠੀਕ ਹੈ ਜੀ। ਇਹਨੂੰ ਬਰਾਬਰ ਕਰਕੇ ਅਸੀਂ ਚੰਗੀ ਤਰ੍ਹਾਂ ਨੁੱਕਰਾਂ ਕੱਢ ਲਾਂਗੇ। ਫਿਰ ਇਹਨੂੰ ਅਸੀਂ ਇੱਦਾਂ ਕਰ ਦਾਂਗੇ, ਨੁੱਕਰਾਂ ਨੁੱਕਰਾਂ ਮਿਲਾ ਕੇ ਇਹਨੂੰ ਕਰ ਦਾਂਗੇ ਫੋਲਡ। ਠੀਕ ਹੈ ਜੀ। ਫੋਲਡ ਕਰਕੇ ਇਹ ਬੰਦ ਵਾਲੇ ਪਾਸੇ ਤੋਂ ਮਤਲਬ ਉਹਦੇ ਪੌਂਚੇ ਬਣਨਗੇ, ਇੱਧਰੋਂ ਨੇਫਾ ਬਣੇਗਾ। ਦੋ ਇੰਚ ਫੋਲਡ ਹੋ ਜਾਏਗਾ। ਇਹ ਪੰਦਰਾਂ ਇੰਚ ਲੰਬਾਈ ਦੀ ਬਚੀ ਆ। ਠੀਕ ਹੈ ਜੀ। ਤੇ ਇਧਰੋਂ ਅਸੀਂ ਇੱਕ ਇੰਚ ਕੱਟ ਕਰ ਦਾਂਗੇ। ਇਹ ਮੈਂ ਸਿੰਪਲ ਕਛਹਿਰਾ ਬਣਾ ਰਹੀ ਹਾਂ। ਥੋੜਾ ਜਿਹਾ ਤਿਰਛਾ ਪਾਵਾਂਗੇ, ਇੱਕ ਜਾਂ ਅੱਧੇ ਇੰਚ ਦੀ ਇੱਥੋਂ ਕਾਟ ਪਾਵਾਂਗੇ। ਇਹਨੂੰ ਇਹਦੇ ਨਾਲ ਇਦਾਂ ਮਿਲਾ ਦਾਂਗੇ। ਇਹ ਨਾਲ ਨਾਲ ਹੀ ਕਟਿੰਗ ਕਰ ਦਾਂਗੇ, ਬਰਾਬਰ ਕਰ ਲਾਂਗੇ ਕੱਪੜਾ ਕਟਿੰਗ ਕਰਕੇ। ਚਾਰੇ ਪੀਸ ਹੀ ਕਟਿੰਗ ਕਰਨੇ ਆ। ਉਸ ਤੋਂ ਬਾਅਦ ਅਸੀਂ ਇੱਥੋਂ ਨੇਫੇ ਵਾਸਤੇ, ਨੇਫਾ ਫੋਲਡ ਕਰਨ ਵਾਸਤੇ ਚਿੜੀ ਬਣਾਵਾਂਗੇ। ਉਹ ਹੀ ਇੱਕ ਇੰਚ ਦੀ ਇੱਥੋਂ ਕਟਿੰਗ ਕਰ ਦਾਂਗੇ। ਚਾਰੇ ਚਾਰੇ ਪੀਸ ਬਰਾਬਰ ਕਰਕੇ ਇੱਥੋਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਇਹ ਹੋ ਗਿਆ ਨੇਫਾ ਤੇ ਇਹਦੀ ਚਿੜੀ ਫੋਲਡ ਕਰਨੀ ਆ। ਉਸ ਤੋਂ ਬਾਅਦ ਆਹ ਵਾਲਾ ਬੰਦ ਵਾਲਾ ਸਾਈਡ ਆ, ਜਿਹਦੇ ਨਾਲ ਕੱਪੜਾ ਘੁਮਾਈ ਜਾ ਰਹੀ ਆ। ਇਹ ਕੱਪੜਾ ਘੁੰਮ ਕੇ ਹੀ ਹੋਣਾ। ਇਹ ਬੰਦ ਸਾਈਡ ਆ। ਇੱਥੋਂ ਅਸੀਂ ਪੌਂਚੇ ਬਣਾਵਾਂਗੇ। ਇੱਥੋਂ ਮੈਂ ਲਵਾਂਗੀ ਤੇਰਾਂ ਇੰਚ ਪੌਂਚਾ, ਬਾਰਾਂ ਤੇਰਾਂ ਇੰਚ ਜਿੰਨਾ ਵੀ ਤੁਹਾਡਾ ਹੈਗਾ ਪੌਂਚਾ ਤੁਸੀਂ ਲੈ ਸਕਦੇ ਹੋ। ਮੈਂ ਪੌਣੇ ਕੁ ਤੇਰਾਂ ਇੰਚ ਲਿਆ। ਇੱਥੋਂ ਹੀ ਫੜਾਂਗੇ, ਇੱਥੋਂ ਵੀ ਅਸੀਂ ਬਰਾਬਰ ਕੱਪੜਾ ਜਿਹੜਾ ਹੋਇਆ ਇੱਥੋਂ ਹੀ ਛੋਟਾ ਜਿਹਾ ਕੱਟ ਲਗਾਵਾਂਗੇ। ਇੱਥੋਂ ਕਰ ਦਾਂਗੇ ਅਸੀਂ ਕਟਿੰਗ। ਠੀਕ ਹੈ ਜੀ। ਉਸ ਤੋਂ ਬਾਅਦ ਥੱਲੇ ਵਾਲਾ ਵੀ ਅਸੀਂ ਇੱਦਾਂ ਹੀ ਛੋਟਾ ਜਿਹਾ ਕੱਟ ਲਗਾ ਕੇ ਵਿੱਚ ਕੈਂਚੀ ਰੱਖ ਕੇ ਇਹਨੂੰ ਕਟਿੰਗ ਕਰਾਂਗੇ।
ਬਹੁਤ ਹੀ ਸੌਖਾ ਹੈ, ਕੋਈ ਔਖਾ ਨਹੀਂ ਹੈਗਾ, ਸਿੰਪਲ ਹੈ। ਤੇ ਤੁਹਾਨੂੰ ਮੈਂ ਦੂਜੀ ਵੀ ਜਿਹੜਾ ਵੱਡਾ ਕਛਹਿਰੇ ਹੁੰਦੇ ਆ ਗੋਡਿਆਂ ਤੱਕ, ਉਹਦੀ ਵੀ ਕਟਿੰਗ ਸਟਿਚਿੰਗ ਪਾਵਾਂਗੀ, ਉਹ ਵੀ ਤੁਸੀਂ ਜ਼ਰੂਰ ਦੇਖਣੀ ਮੇਰੇ ਚੈਨਲ 'ਤੇ ਜਾ ਕੇ। ਤੇ ਹੁਣ ਅਸੀਂ ਪਹਿਲਾਂ ਹੁਣ ਇਹਦੀ ਸਟਿਚਿੰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਨੇਫਾ ਫੋਲਡ ਕਰਾਂਗੇ, ਠੀਕ ਹੈ ਜੀ। ਨੇਫਾ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਇਹਦੇ ਪੌਂਚਿਆਂ ਦੇ ਬਰੀਆਂ ਲਾਵਾਂਗੇ, ਉਹ ਵੀ ਤਾਂ ਮੈਂ ਦੱਸਾਂਗੀ, ਪੂਰੀ ਫੁੱਲ ਵੀਡੀਓ ਦੇਖਣੀ ਹੈ। ਚਲੋ ਮਸ਼ੀਨ ਤੇ ਚੱਲਦੇ ਹਾਂ। ਇਹ ਐਕਸਟਰਾ ਕੱਪੜਾ, ਇਹਦੀਆਂ ਅਸੀਂ ਬਰੀਆਂ ਕੱਟਾਂਗੇ। ਇਹਨੂੰ ਫੋਲਡ ਕਰ ਲਾਂਗੇ। ਜਿੰਨਾ ਸਾਡਾ ਪੌਂਚਾ ਉਸ ਤੋਂ ਹੀ ਦੋ ਤਿੰਨ ਇੰਚ ਵੱਧ ਹੀ ਲਵਾਂਗੇ। ਤੇਰਾਂ ਪੌਂਚਾ, ਸੋਲਾਂ ਇੰਚ ਇਹਦਾ ਬਾਰਾਂ। ਇੱਥੋਂ ਹੀ ਦੋ ਦੋ ਇੰਚ ਦੀਆਂ ਕੱਟਾਂਗੇ ਦੋ। ਹਾਂਜੀ, ਇਹ ਬਰੀਆਂ ਕੱਟੀਆਂ ਮੈਂ। ਚਲੋ ਮਸ਼ੀਨ ਤੇ ਚੱਲਦੇ ਹਾਂ ਹੁਣ। ਸਭ ਤੋਂ ਪਹਿਲਾਂ ਅਸੀਂ ਨੇਫਾ ਫੋਲਡ ਕਰਾਂਗੇ, ਚਿੜੀ ਬਣਾਵਾਂਗੇ, ਇਹਦੇ ਵਿੱਚ ਅਸੀਂ ਕੱਪੜਾ ਲਗਾਵਾਂਗੇ। ਦੋਨੋਂ ਪਾਸੇ ਇਹਨੂੰ ਫੋਲਡ ਕਰਾਂਗੇ, ਚਿੜੀਆਂ ਬਣਾਵਾਂਗੇ, ਇਹਦੇ ਵਿੱਚ ਅਸੀਂ ਕੱਪੜਾ ਲਗਾਵਾਂਗੇ। ਐਕਸਟਰਾ ਕੱਪੜਾ ਛੋਟੇ ਛੋਟੇ ਪੀਸ ਕੱਟ ਲਾਂਗੇ ਦੋ, ਜੋ ਵਿੱਚ ਕੱਪੜਾ ਲਗਾਉਣਾ ਹੈ। ਕੱਪੜਾ ਤਾਂ ਕਰਕੇ ਲਗਾਉਣਾ ਕਿ ਇੱਥੋਂ ਫੱਟੇ ਨਾ, ਠੋਕਾ ਲਗਾਉਣਾ ਜਿਹਨੂੰ ਬੋਲਦੇ ਆ, ਉਹ ਲਗਾਵਾਂਗੇ ਅਸੀਂ। ਦੋ ਛੋਟੇ ਛੋਟੇ ਪੀਸ ਕੱਟ ਲਾਂਗੇ ਤੇ ਇਹਨੂੰ ਕਰਾਂਗੇ ਪਹਿਲਾਂ ਸੀਨ ਲਗਾਵਾਂਗੇ। ਸੀਨ ਲਗਾ ਕੇ ਫਿਰ ਵਿੱਚ ਕੱਪੜਾ ਰੱਖ ਕੇ ਫਿਰ ਇਹਦੇ ਉੱਪਰ ਸੀਨ ਲਗਾ ਦਾਂਗੇ। ਹਾਂਜੀ, ਇੱਦਾਂ ਕਰਕੇ ਥੋੜ੍ਹੀ ਪਹਿਲਾਂ ਸੀਨ ਲਗਾਵਾਂਗੇ ਸਿੱਧੀ ਤੇ ਫਿਰ ਵਿੱਚ ਕੱਪੜਾ ਰੱਖਾਂਗੇ ਤੇ ਉਹਦੇ ਉੱਪਰ ਵੀ ਕੱਪੜਾ ਰੱਖ ਕੇ ਉਹਦੇ ਉੱਪਰ ਹੀ ਨਾਲੇ ਸੀਨ ਲਗਾ ਦਾਂਗੇ। ਤੁਸੀਂ ਅਲੱਗ 'ਚ ਵੀ ਕੱਪੜਾ ਲਗਾ ਸਕਦੇ ਹੋ ਪਹਿਲੇ, ਮਤਲਬ ਇਹਨੂੰ ਸੀਨ ਲਗਾ ਕੇ, ਤੇ ਮੈਂ ਨਾਲੇ ਲਗਾ ਰਹੀ ਹਾਂ।
ਤੇ ਤਿੰਨੇ ਸਾਈਡ ਤੇ ਸੀਨ ਲਗਾ ਲਾਂਗੇ। ਹਾਂਜੀ, ਇੱਧਰੋਂ ਵੀ ਸੀਨ ਲਗਾ ਲਾਂਗੇ। ਤੇ ਐਦਾਂ ਹੀ ਅਸੀਂ ਦੂਜਾ ਕਰਾਂਗੇ ਤਿਆਰ। ਦੂਜੇ ਪਾਸੇ ਵੀ ਇੱਦਾਂ ਹੀ ਵਿੱਚ ਕੱਪੜਾ ਰੱਖ ਕੇ ਸੀਨ ਲਗਾਵਾਂਗੇ। ਹਾਂਜੀ, ਇਹ ਤਿਆਰ ਹੋ ਗਿਆ। ਇੱਦਾਂ ਹੀ ਸੇਮ ਦੂਜਾ ਤਿਆਰ ਕਰਾਂਗੇ। ਪੁੱਠੇ ਪਾਸੇ ਅਸੀਂ ਮਤਲਬ ਤਿਆਰ ਕਰਨਾ ਇਹਨੂੰ, ਸਿੱਧੇ ਪਾਸੇ ਨਹੀਂ ਕਰਨਾ। ਜਿੱਦਾਂ ਅਸੀਂ ਸਲਵਾਰ ਦਾ ਨੇਫਾ ਫੋਲਡ ਕਰਦੇ ਸੇਮ ਉੱਦਾਂ ਹੀ, ਤੇ ਉਹਦੇ ਵਿੱਚ ਅਸੀਂ ਕੱਪੜਾ ਨਹੀਂ ਲਗਾਉਂਦੇ, ਇਹਦੇ ਵਿੱਚ ਕੱਪੜਾ ਲਗਾਉਣਾ ਲਗਾਉਣਾ ਹੈ। ਕੱਪੜਾ ਤਾਂ ਲਗਾਉਣਾ ਕਿ ਫਟੇ ਨਾ। ਹਾਂਜੀ, ਇਹ 'ਚ ਕੱਪੜੇ ਦਾ ਪੀਸ ਜਿਹੜਾ ਕੱਟਿਆ ਸੀ ਉਹ ਵੀ ਰੱਖ ਦਾਂਗੇ ਤੇ ਸੀਨ ਲਗਾ ਦਾਂਗੇ ਤਿੰਨਾਂ ਸਾਈਡਾਂ ਤੇ। ਕੱਪੜੇ ਦੇ ਉੱਪਰ ਸੀਨ ਲਗਾਉਣੀ ਆ। ਕੱਪੜਾ ਥੋੜ੍ਹਾ ਜਿਹਾ ਬਾਹਰਲੀ ਸਾਈਡ ਤੇ ਰੱਖਣਾ। ਸੀਨ ਲਗਾ ਕੇ ਉਸ ਤੋਂ ਬਾਅਦ ਅਸੀਂ ਨੇਫਾ ਫੋਲਡ ਕਰਾਂਗੇ। ਇੱਕ ਸਵਾ ਇੰਚ, ਮਤਲਬ ਡੇਢ ਇੰਚ, ਦੋ ਇੰਚ ਐਕਸਟਰਾ ਰੱਖਿਆ ਨਾ, ਡੇਢ ਇੰਚ ਦਾ ਅਸੀਂ ਨੇਫਾ ਫੋਲਡ ਕਰ ਦਾਂਗੇ। ਹੁਣ ਅਸੀਂ ਕਛਹਿਰੇ ਦਾ ਨੇਫਾ ਫੋਲਡ ਕਰਾਂਗੇ। ਡੇਢ ਇੰਚ ਦਾ ਨੇਫਾ ਫੋਲਡ ਕਰਾਂਗੇ, ਦੋ ਇੰਚ ਐਕਸਟਰਾ, ਅੱਧਾ ਇੰਚ ਥੱਲੇ ਪੌਂਚਿਆਂ ਵਿੱਚ ਆ ਜਾਏਗਾ। ਤੇ ਇਹ 'ਚ ਵਲ ਪੈਂਦੇ ਆ, ਥੋੜ੍ਹੇ ਬਹੁਤੇ ਵਲ ਪੈਣਗੇ ਤੇ ਉਹ ਜਦੋਂ ਅਸੀਂ ਨਾੜਾ ਪਾਉਂਦੇ ਹਾਂ ਉਦੋਂ ਸਹੀ ਹੋ ਜਾਂਦੇ ਆ। ਹਰ ਇੱਕ ਦੇ ਵਲ ਪੈਂਦੇ ਥੋੜ੍ਹੇ ਬਹੁਤੇ ਨੇਫਾ ਫੋਲਡ ਕਰਨ ਟਾਈਮ। ਤੇ ਅਸੀਂ ਸਾਰਾ ਨੇਫਾ ਫੋਲਡ ਕਰ ਦਾਂਗੇ। ਉਹ ਤੋਂ ਬਾਅਦ ਨੇਫਾ ਫੋਲਡ ਕਰਨ ਤੋਂ ਬਾਅਦ ਫਿਰ ਅਸੀਂ ਇਹਦੇ ਪੌਂਚੇ ਲਗਾਵਾਂਗੇ, ਪੌਂਚਿਆਂ ਦੇ ਬਰੀਆਂ ਤਿਆਰ ਕਰਾਂਗੇ। ਹਾਂਜੀ, ਨੇਫਾ ਫੋਲਡ ਹੋ ਚੁੱਕਾ ਹੈ। ਉਸ ਤੋਂ ਬਾਅਦ ਅਸੀਂ ਬਰੀਆਂ ਤਿਆਰ ਕਰਨੀਆਂ। ਜਿਹੜੀ ਸਾਈਡ ਤੇ ਮੈਂ ਬਰੀਆਂ ਕੱਟੀਆਂ ਸੀ ਐਕਸਟਰਾ ਕੱਪੜੇ ਦੀਆਂ, ਇਹਨੂੰ ਉਲਟਾ ਕਰ ਲਾਂਗੇ ਕਛਹਿਰੇ ਨੂੰ ਤੇ ਪੌਂਚੇ ਸਾਈਡ ਫੜਾਂਗੇ। ਪੌਂਚੇ ਵਾਲੀ ਸਾਈਡ ਤੇ ਪਹਿਲਾਂ ਅਸੀਂ ਕੱਪੜਾ ਲਗਾਵਾਂਗੇ, ਇਹਦੇ ਵੀ ਠੋਕਾ ਲਗਾਵਾਂਗੇ। ਇਹਦੇ ਵਿੱਚ ਛੋਟੇ ਛੋਟੇ ਦੋ ਪੀਸ ਕੱਟ ਕੇ ਕੱਪੜਾ ਤੇ ਇਹਦੇ ਕੋਰਨਰ ਤੇ ਕੱਪੜਾ ਲਗਾਵਾਂਗੇ। ਪੌਂਚੇ ਤੋਂ ਵੀ ਫਟਣ ਦਾ ਡਰ ਹੁੰਦਾ ਹੈ ਤੇ ਇਹਦੇ ਕੋਰਨਰ ਤੇ ਕੱਪੜਾ ਜ਼ਰੂਰ ਲਗਾਉਣਾ। ਛੋਟੇ ਛੋਟੇ ਪੀਸ ਕੱਟ ਲਾਂਗੇ। ਇਹਨੂੰ ਕੱਪੜੇ ਨੂੰ ਫੋਲਡ ਕਰਕੇ ਇੱਥੋਂ ਅਸੀਂ ਨਾਲ ਨਾਲ ਛੋਟਾ ਛੋਟਾ ਫੋਲਡ ਕਰਨਾ।
ਪੈਰ ਪੈਰ ਦਾ ਬਿਲਕੁਲ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਫੋਲਡ ਕਰਨਾ ਇਹਨੂੰ ਤੇ ਸਾਰਾ ਮਤਲਬ ਫੋਲਡ ਕਰ ਲਾਂਗੇ ਪੂਰਾ ਪੌਂਚਾ ਛੋਟਾ ਛੋਟਾ। ਫੋਲਡ ਕਰਕੇ ਉਸ ਤੋਂ ਬਾਅਦ ਇਹਦੀਆਂ ਬਰੀਆਂ ਲੱਗਣਗੀਆਂ। ਹਾਂਜੀ, ਫੋਲਡ ਕਰ ਲਿਆ ਤੇ ਹੁਣ ਅਸੀਂ ਜਿਹੜੀ ਬਰੀ ਕੱਟੀ ਸੀ ਨਾ, ਉਹਨੂੰ ਤਿਆਰ ਕਰਾਂਗੇ। ਹਾਂਜੀ, ਫੋਲਡ ਹੋ ਚੁੱਕਾ। ਤੇ ਉਸ ਤੋਂ ਬਾਅਦ ਅਸੀਂ ਦੂਜੇ ਦਾ ਵੀ ਸੇਮ ਹੀ ਇੱਦਾਂ ਕੱਪੜਾ ਰੱਖ ਕੇ ਤੇ ਬਰੀ ਪੌਂਚਾ ਫੋਲਡ ਕਰਾਂਗੇ। ਸੇਮ ਹੀ ਜਿੱਦਾਂ ਪਹਿਲਾਂ ਕੀਤਾ ਉੱਦਾਂ ਹੀ ਇਹਦੇ ਵਿੱਚ ਕੱਪੜਾ ਰੱਖ ਕੇ ਤੇ ਛੋਟਾ ਛੋਟਾ ਮਤਲਬ ਪੈਰ ਪੈਰ ਦਾ ਫੋਲਡ ਕਰਨਾ, ਜ਼ਿਆਦਾ ਨਹੀਂ ਫੋਲਡ ਕਰਨਾ, ਡਬਲ ਫੋਲਡ ਹੀ ਕਰਨਾ, ਸਿੰਗਲ ਫੋਲਡ ਹੀ ਕਰਨਾ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਸੇਮ ਹੀ ਉੱਦਾਂ ਹੀ ਫੋਲਡ ਕਰਨਾ। ਹਾਂਜੀ, ਫੋਲਡ ਕਰਕੇ ਉਸ ਤੋਂ ਬਾਅਦ ਬਰੀਆਂ ਲਗਾਵਾਂਗੇ ਅਸੀਂ। ਫੋਲਡ ਹੋ ਚੁੱਕਾ। ਉਸ ਤੋਂ ਬਾਅਦ ਅਸੀਂ ਧਾਗੇ ਕੱਢ ਦਾਂਗੇ ਜੋ ਐਕਸਟਰਾ। ਹਾਂਜੀ, ਦੇਖੋ ਇਹ ਸਫਾਈ 'ਚ ਫੋਲਡ ਹੋਇਆ। ਉਸ ਤੋਂ ਬਾਅਦ ਜਿਹੜਾ ਬਰੀਆਂ ਦਾ ਕੱਪੜਾ ਸੀ ਨਾ, ਦੋ ਪੀਸ ਹੀ ਕਟਿੰਗ ਕੀਤੇ ਸੀ, ਉਹਨਾਂ ਨੂੰ ਵੀ ਅਸੀਂ ਜਿੱਦਾਂ ਇਹਨਾਂ ਨੂੰ ਫੋਲਡ ਕੀਤਾ ਇੱਕ ਸਾਈਡ ਤੋਂ, ਤੇ ਦੋਨਾਂ ਸਾਈਡ ਤੋਂ ਵੀ ਇੱਦਾਂ ਫੋਲਡ ਕਰ ਸਕਦੇ ਹੋ। ਮੈਂ ਇੱਕ ਸਾਈਡ 'ਤੇ ਕਰ ਰਹੀ ਹਾਂ, ਦੂਜੀ ਸਾਈਡ 'ਤੇ ਜਦੋਂ ਮੈਂ ਨਾਲ ਲਗਾਉਣਾ ਉਦੋਂ ਪੌਂਚੇ 'ਤੇ ਲਗਾਵਾਂਗੀ, ਉਦੋਂ ਮੈਂ ਫੋਲਡ ਕਰਾਂਗੀ। ਤੇ ਹਾਂਜੀ, ਬਿਲਕੁਲ ਪੈਰ ਪੈਰ ਦਾ ਛੋਟਾ ਛੋਟਾ ਫੋਲਡ ਕਰਾਂਗੇ। ਪਲੀਜ਼ ਤੁਹਾਡੀ ਰਿਕੁਐਸਟ ਹੈ ਕਿ ਮੇਰੇ ਇੱਕ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਮਿਹਰਬਾਨੀ ਹੋਏਗੀ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਮੇਰੀ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰੋ। ਹਾਂਜੀ, ਇਹ ਮੈਂ ਫੋਲਡ ਕਰ ਚੁੱਕੀ ਹਾਂ। ਉਸ ਤੋਂ ਬਾਅਦ ਅਸੀਂ ਪੌਂਚੇ ਦਾ ਮਤਲਬ ਕਛਹਿਰੇ ਦਾ ਪੌਂਚਾ ਇਹਦੇ ਨਾਲ ਮਿਣ ਕੇ ਇਹਦਾ ਪਹਿਲਾਂ ਸੈਂਟਰ ਕਰ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਪੌਂਚਾ ਲਵਾਂਗੇ, ਮਤਲਬ ਕਛਹਿਰਾ ਲਵਾਂਗੇ ਤੇ ਉਹਨੂੰ ਉਹਦਾ ਵੀ ਸੈਂਟਰ ਕਰ ਲਾਂਗੇ ਪੌਂਚੇ ਦਾ। ਉਲਟੀ ਸਾਈਡ ਤੇ ਹੀ ਲਗਾਉਣੀ ਹੈ ਬਰੀ, ਸਿੱਧੀ ਸਾਈਡ ਤੇ ਨਹੀਂ ਲਗਾਉਣੀ ਹੈਗੀ। ਇਹਦਾ ਵੀ ਅਸੀਂ ਸੈਂਟਰ ਕਰ ਲੈਣਾ ਪੌਂਚੇ ਵਾਲੀ ਸਾਈਡ ਤੇ। ਤੇ ਉਹ ਤੋਂ ਬਾਅਦ ਅਸੀਂ ਮਤਲਬ ਇਹ ਵਾਲਾ ਕਛਹਿਰੇ ਦਾ ਕੱਪੜਾ ਉੱਦਾਂ ਹੀ ਰੱਖਾਂਗੇ, ਇੰਨਾ ਖਿੱਚਣਾ ਨਾ ਕੁਛ, ਉੱਦਾਂ ਹੀ ਲੂਜ਼ ਨੋਰਮਲ 'ਚ ਰੱਖਾਂਗੇ। ਅਤੇ ਜਿਹੜਾ ਬਰੀਆਂ ਵਾਲਾ ਕੱਪੜਾ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਵੱਧ ਰੱਖਾਂਗੇ, ਕਿਉਂਕਿ ਜਦੋਂ ਕਛਹਿਰੇ ਦਾ ਕੱਪੜਾ ਇੱਦਾਂ, ਹਾਂ ਦੇਖੋ ਖਿੱਚ ਰਹੀ ਹਾਂ ਨਾ ਮੈਂ, ਅਤੇ ਇਹ ਵੱਧ ਜਾਂਦਾ, ਲੂਜ਼ ਹੋ ਜਾਂਦਾ। ਅਤੇ ਉਹਨੂੰ ਅਸੀਂ ਜਦੋਂ ਲਗਾਉਣ ਲੱਗੇ ਹਾਂ, ਨਾ ਖਿੱਚਣਾ, ਬਸ ਨੋਰਮਲ ਜਿਹਾ ਰੱਖਣਾ ਵਾ। ਅਤੇ ਉਹ ਬਰੀਆਂ ਵਾਲਾ ਜਿਹੜਾ ਉੱਪਰ ਕੱਪੜਾ ਲੱਗ ਰਿਹਾ, ਇਹਨੂੰ ਹੀ ਖਿੱਚ ਕੇ ਰੱਖਾਂਗੇ। ਇਹ ਤੋਂ ਥੋੜ੍ਹਾ ਜਿਹਾ ਵੱਧ ਲਵਾਂਗੇ, ਲੈ ਕੇ ਅਤੇ ਜਿੰਨਾ ਪੌਂਚੇ ਦੇ ਸਾਈਡ 'ਤੇ, ਆਸਣ ਵਾਲੀ ਸਾਈਡ 'ਤੇ ਇੱਥੇ ਇੱਕ ਨਿਸ਼ਾਨੀ ਲਾ ਕੇ, ਹਾਂਜੀ ਆਹ ਦੇਖੋ ਇੱਥੇ ਨਿਸ਼ਾਨੀ ਲਾ ਕੇ ਇੱਥੇ ਮੈਂ ਇਹਨੂੰ ਫੋਲਡ ਮਤਲਬ ਸੀਨ ਲਗਾ ਦਾਂਗੀ, ਬੰਦ ਕਰ ਦਾਂਗੀ। ਹਾਂਜੀ, ਥੋੜ੍ਹਾ ਜਿਹਾ ਐਕਸਟਰਾ ਰੱਖਿਆ ਮੈਂ, ਇੱਕ ਪੈਰ ਦਾ ਮਤਲਬ ਅੱਧਾ ਇੰਚ ਲਾ ਲਓ ਤੁਸੀਂ। ਇਹਨੂੰ ਇਹਦੇ ਉੱਪਰ ਰੱਖ ਕੇ ਕੱਪੜੇ ਨੂੰ ਇੱਥੇ ਇੰਨੀ ਸੀਨ ਲਗਾ ਲਾਂਗੇ ਪੌਂਚੇ ਤੱਕ। ਮਿਣ ਲਿਆ ਜਿੰਨਾ ਮਤਲਬ ਲੱਗਣਾ ਪੌਂਚਾ ਉਹਦੇ ਨਾਲ ਮਿਣ ਕੇ, ਅਤੇ ਬਾਕੀ ਅਸੀਂ ਇੱਥੇ ਸੀਨ ਲਗਾ ਦੇਣੀ ਆ। ਇੱਕ ਆਹ ਵੀ ਤਰੀਕਾ ਹੈ, ਇੱਕ ਅਸੀਂ ਨਾਲ ਨਾਲ ਮਤਲਬ ਲਗਾ ਸਕਦੇ ਹਾਂ। ਇਹ ਦੋ ਤਰੀਕੇ ਆ ਪੌਂਚਾ ਲਗਾਉਣ, ਬਰੀ ਲਗਾਉਣ ਦਾ। ਇੱਕ ਅਸੀਂ ਪੌਂਚੇ ਵਾਲੀ ਸਾਈਡ ਤੋਂ ਆਸਣ ਤੋਂ ਰੱਖ ਕੇ ਸਾਰੇ ਮਤਲਬ ਪੂਰੇ ਰਾਊਂਡ ਸਾਈਡ ਲਗਾ ਲਾਂਗੇ, ਉਹ ਤੋਂ ਬਾਅਦ ਸੀਨ ਲਗਾਵਾਂਗੇ। ਅਤੇ ਮੈਂ ਇੱਦਾਂ ਲਗਾਉਂਦੀ ਹਾਂ, ਮੈਨੂੰ ਇੱਦਾਂ ਈਜ਼ੀ ਲੱਗਦਾ। ਅਤੇ ਉਹ ਤੋਂ ਬਾਅਦ ਹਾਂਜੀ ਮੈਂ ਸੀਨ ਲਗਾਤੀ ਆ, ਆਹ ਦੇਖੋ। ਉਹ ਤੋਂ ਬਾਅਦ ਕਛਹਿਰੇ ਨੂੰ ਰੱਖਣਾ ਉਲਟਾ ਕਰਕੇ ਪੌਂਚੇ ਵਾਲੀ ਸਾਈਡ 'ਤੇ, ਅਤੇ ਇੱਥੋਂ ਨੁੱਕਰ ਤੋਂ ਸਟਾਰਟ ਕਰਨਾ ਅਤੇ ਪੂਰੀ ਰਾਊਂਡ ਸਾਈਡ ਸੀਨ ਲਗਾ ਦੇਣੀ ਹੈ ਨਾਲ ਨਾਲ। ਅਤੇ ਔਰ ਬਰੀਆਂ ਵਾਲਾ ਕੱਪੜਾ ਥੋੜ੍ਹਾ ਜਿਹਾ ਇੱਕ ਪੈਰ ਦਾ ਵੱਧ ਰੱਖਣਾ ਕਛਹਿਰੇ ਵਾਲੇ ਕੱਪੜੇ ਨਾਲੋਂ, ਬਾਹਰ ਵਾਲੀ ਸਾਈਡ 'ਤੇ ਹੋਣਾ ਚਾਹੀਦਾ ਕੱਪੜਾ, ਥੋੜ੍ਹਾ ਜਿਹਾ ਦਿਖਾਈ ਦੇਣਾ ਚਾਹੀਦਾ। ਹਾਂਜੀ, ਪੂਰਾ ਆ ਰਿਹਾ, ਤੁਸੀਂ ਮਿਣ ਸਕਦੇ ਹੋ ਇੱਦਾਂ ਲਗਾ ਕੇ। ਜੇ ਤੁਹਾਡਾ ਵੱਧ ਘੱਟ ਹੋ ਸਕਦਾ ਤਾਂ ਤੁਸੀਂ ਉਹਨੂੰ ਖੋਲ੍ਹ ਸਕਦੇ ਹੋ, ਬਰਾਬਰ ਕਰ ਸਕਦੇ ਹੋ। ਅਤੇ ਸਾਰੇ ਸੀਨ ਲਗਾ ਦਾਂਗੇ, ਇਹਦੇ ਨਾਲ ਅਟੈਚ ਕਰ ਦਾਂਗੇ ਕਛਹਿਰੇ ਨਾਲ। ਅਤੇ ਆਹ ਬਰੀਆਂ ਵਾਲਾ ਕੱਪੜਾ ਥੋੜ੍ਹਾ ਜਿਹਾ ਵੱਧ ਰੱਖਾਂਗੇ। ਅਸੀਂ ਬਰੀਆਂ ਵਾਲਾ ਕੱਪੜਾ ਖਿੱਚਣਾ ਅਤੇ ਦੂਜਾ ਨਹੀਂ ਖਿੱਚਣਾ, ਉਹਨੂੰ ਨੋਰਮਲ ਹੀ ਰੱਖਣਾ। ਅਤੇ ਸਾਰੇ ਸੀਨ ਲਗਾ ਦਾਂਗੇ।
ਹਾਂਜੀ, ਇਹ ਮੈਂ ਲਗਾ ਰਿਹਾ ਲਗਾ ਲਿਆ। ਹਾਂਜੀ, ਦੇਖੋ ਕਿੰਨਾ ਵਧੀਆ ਲੱਗਾ ਸਫਾਈ 'ਚ। ਉਹ ਤੋਂ ਬਾਅਦ ਅਸੀਂ ਜੋ ਸਾਈਡ ਦਾ ਕੱਪੜਾ ਬਰੀ ਦਾ, ਹੁਣ ਇੱਥੇ ਸੀਨ ਲਗਾਵਾਂਗੇ ਅਸੀਂ। ਵਲ ਕੱਢ ਲਾਂਗੇ ਸਾਰੇ ਚੰਗੀ ਤਰ੍ਹਾਂ, ਇਹਨੂੰ ਫੋਲਡ ਕਰਕੇ, ਛੋਟਾ ਛੋਟਾ ਫੋਲਡ ਕਰਕੇ ਤੇ ਇੱਥੇ ਸੀਨ ਲਗਾ ਦਾਂਗੇ ਪੂਰੇ ਰਾਊਂਡ ਸਾਈਡ। ਬਰੀਆਂ ਥੋੜ੍ਹੀ ਜਿਹੀ ਮਿਹਨਤ ਹੈ ਕਿਉਂਕਿ ਇਹਦੇ ਵਲ ਬੜੀ ਜਲਦੀ ਪੈਂਦਾ। ਤੇ ਜੇ ਇੱਦਾਂ ਮੇਰੇ ਤਰੀਕੇ ਨਾਲ ਲਗਾਓਗੇ, ਕਦੇ ਤੁਹਾਡੇ ਵਲ ਨਹੀਂ ਪਵੇਗਾ ਤੇ ਬਹੁਤ ਹੀ ਆਸਾਨੀ ਨਾਲ ਲੱਗ ਜਾਂਦਾ ਤੇ ਵਧੀਆ ਬਣਦਾ, ਸਫਾਈ 'ਚ ਲੱਗਦਾ। ਹਾਂਜੀ, ਸਾਰੇ ਪਾਸੇ ਸੀਨ ਲੱਗ ਗਈ ਹੈ ਤੇ ਸਾਈਡ ਤੋਂ ਵੀ ਅਸੀਂ ਫੋਲਡ ਕਰ ਦਾਂਗੇ। ਤੇ ਬਰੀਆਂ ਵੱਡੀਆਂ ਵੀ ਲਗਾ ਸਕਦੇ ਹੋ, ਤਿੰਨ ਸਾਢੇ ਤਿੰਨ ਇੰਚ ਦੀਆਂ। ਜਿੱਦਾਂ ਵੱਡੇ ਕਛਹਿਰੇ ਬਣਾਉਂਦੇ ਆ, ਉਹਨਾਂ ਨੂੰ ਵੱਡੀਆਂ ਬਰੀਆਂ ਲੱਗਦੀਆਂ, ਉਹਨਾਂ ਪੰਜ ਪੰਜ ਇੰਚ ਦੀਆਂ ਵੀ ਲਾ ਲਗਾਉਂਦੇ ਆ। ਤੇ ਇਹ ਹੋ ਗਿਆ ਇੱਕ ਪੌਂਚਾ ਤਿਆਰ। ਸੇਮ ਹੀ ਅਸੀਂ ਦੂਜਾ ਪੌਂਚਾ ਵੀ ਇੱਦਾਂ ਹੀ ਤਿਆਰ ਕਰਾਂਗੇ, ਇੱਦਾਂ ਹੀ ਤਿਆਰ ਕਰਾਂਗੇ ਤੇ ਫਿਰ ਅਸੀਂ ਇਹਦਾ ਨਾੜਾ ਪਾਵਾਂਗੇ, ਨਾੜਾ ਵੀ ਬਣਾਵਾਂਗੇ। ਦੇਖੋ ਕਿੰਨਾ ਵਧੀਆ ਵਲ ਕੋਈ ਨਹੀਂ ਪਿਆ, ਕਿੰਨਾ ਵਧੀਆ ਬਣਿਆ। ਤੇ ਅਸੀਂ ਦੂਜਾ ਪੌਂਚਾ ਵੀ ਸੇਮ ਇੱਦਾਂ ਹੀ ਤਿਆਰ ਕਰ ਲਾਂਗੇ। ਤੇ ਉਹ ਤੋਂ ਬਾਅਦ ਅਸੀਂ ਨਾੜਾ ਤਿਆਰ ਕਰਾਂਗੇ। ਨਾੜਾ ਤਿਆਰ ਕਰਕੇ ਨਾੜਾ ਪਾਵਾਂਗੇ ਤੇ ਪੂਰਾ ਕਛਹਿਰਾ ਤਿਆਰ ਹੈ। ਮੈਂ ਦੂਜੀ ਬਰੀ ਵੀ ਤਿਆਰ ਸੇਮ ਹੀ ਕਰ ਲਈ, ਦੂਜਾ ਪੌਂਚਾ ਸੋਰੀ ਤਿਆਰ ਕਰ ਲਿਆ ਸੀ ਔਰ ਨਾੜਾ ਬਣਾ ਕੇ ਨਾੜਾ ਪਾਤਾ। ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਪਲੀਜ਼, ਇੱਕ ਹਜ਼ਾਰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਸ਼ੇਅਰ ਜ਼ਰੂਰ ਕਰਿਆ ਕਰੋ। ਆ ਦੇਖੋ ਕਛਹਿਰਾ ਤਿਆਰ ਹੈ। Thank you for watching. ਤੇ ਮੇਰੇ ਸਾਰੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ। Thank you so much video ਦੇਖਣ ਲਈ। ਬਹੁਤ ਹੀ ਵਧੀਆ ਕਛਹਿਰਾ ਬਣ ਕੇ ਤਿਆਰ ਹੈ।